ਕੰਮ ਕਰਨ ਲੱਗ ਗਏ ਬਾਈ। ਆਹ ਚੱਲਦਾ।
ਇੱਕ ਗੱਲ ਆ ਬਾਈ, ਸਾਰਾ ਸਰੀਰ ਹਿਲਦਾ ਜੇ ਮੋਟਾ ਬੰਦਾ ਹੋਵੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਣਾ ਕੰਮ ਚੱਲ ਰਿਹਾ ਬਾਈ ਪੂਰੇ ਜ਼ੋਰਾਂ ਨਾਲ। ਅੱਜ ਲਾ ਲੈਂਟਰ ਢੇੜ ਤੇ ਆ, ਉਹ ਪਿਛਲਾ ਲੈਂਟਰ ਸ਼ੁਰੂ ਕਰਨੇ ਇਹਨਾਂ ਨੇ। ਤੇ ਅੱਜ ਦੇਖਦੇ ਬਈ ਕਿੰਨਾ ਕੰਮ ਖਿੱਚਣ ਦਾ, ਤੇ ਮਸ਼ੀਨ ਵੀ ਲੈ ਕੇ ਆਉਂਦੇ, ਦੇਖਦੇ ਤੇ ਕਰਦੇ ਆਪਾਂ ਵੀਡੀਓ ਸ਼ੁਰੂ। ਤੇ ਲੋ ਵੀ ਕੰਮ ਸ਼ੁਰੂ ਹੋ ਗਿਆ ਸੀਗਾ। ਇੱਧਰ ਅਸੀਂ ਇੱਧਰ ਵੀ ਜਿਹੜੇ ਮਾਸੀ ਰਹੀ ਆਏ ਵੇ ਸਾਡੇ। ਤੇ ਚਲੋ ਹੁਣ ਤੁਹਾਨੂੰ ਉੱਪਰ ਜਾ ਕੇ ਦਿਖਾਉਂਦਾ ਕਿੰਨਾ ਕੁ ਕੰਮ ਹੋ ਗਿਆ, ਕਿੰਨਾ ਕੁ ਰਹਿ ਗਿਆ। ਨਾਲੇ ਮਸ਼ੀਨ ਚੱਲਦੀ ਦਿਖਾਉਂਦਾ ਤੁਹਾਨੂੰ ਮੈਂ ਉੱਪਰ। ਚਲੋ ਬਈ, ਕੱਲ੍ਹ ਉਰੇ ਤੱਕ ਤਾਂ ਅੱਜ ਉਹ ਪਿੱਛੇ ਤੱਕ ਚਲੇ ਗਏ। ਘੰਟੇ 2 ਹੀ ਹੋਏ ਆ। ਇਹ 2 ਘੰਟੇ ਦੇ ਲੋ ਕਿੰਨਾ ਕੰਮ ਖਿੱਚਦਾ। ਇੱਕ ਮਸ਼ੀਨ ਲੱਗੀ ਵੀ, ਨਾਲ ਦੋ ਬੰਦੇ ਆ।
ਬਣਾਉਣਾ ਬਹੁਤ ਔਖਾ, ਤੋੜਨਾ ਬਹੁਤ ਔਖਾ।
ਹੈ।
ਦੇਖ, ਬਣਾਉਂਦਾ ਪੈੜ ਬਣ ਕੇ ਆ, ਟੁੱਟਦਾ ਉੱਪਰ ਤੋਂ।
ਹਾਂ।
ਠੀਕ ਹੈ, ਜਿਸ ਟਾਈਮ ਮੈਂ ਬਣਾਇਆ ਤਾਂ ਨਾ, ਬਹੁਤ ਸੋਹਣੀ ਤਰ੍ਹਾਂ ਬਣਾਇਆ ਤਾ।
ਅੱਛਾ ਜੀ।
ਰੋਜ਼ ਲੰਗਰ ਚੱਲਦਾ ਤਾ, ਰੋਜ਼।
ਰੋਜ਼?
ਮਿੱਠੀ ਲੱਸੀ, ਨਿੰਬੂ ਪਾਣੀ।
ਹਾਂ।
ਇੱਕ ਇੱਕ ਇੱਟ ਅਸੀਂ ਆਪਣੇ ਹੱਥ ਨਾਲ ਲਵਾਈ ਹੋਈ ਹੈ।
ਇੱਕ ਇੱਕ ਇੱਟ?
ਹਾਂ।
ਅੱਛਾ ਜੀ।
ਇੱਟ ਪਾਣੀ ਲਾਉਣਾ ਇੱਟ ਨੂੰ।
ਹਾਂ।
ਕਰ ਕਰਨੀ। ਉਸ ਟਾਈਮ ਚਾਅ ਬਹੁਤ ਹੁੰਦਾ।
ਹਾਂ।
ਇੰਨਾ ਚਾਅ ਹੁੰਦਾ ਵੀ ਗੱਲ ਛੱਡ ਦੇ, ਦਿਨ ਰਾਤ ਇੱਕ ਰਹਿੰਦਾ ਹੋਇਆ ਵਾ। ਫਿਰ ਟਰੈਕਟਰ ਖੜਾ ਕਰ ਲਿਆ, ਫਿਰ ਚਾਕੀਆਂ ਲਾਈਆਂ, ਉਹਦਾ ਵੀ ਚਾਅ।
ਹਾਂ।
ਇਹਦੇ ਵਿੱਚ ਖੇਲੀ ਜਾਣਾ, ਛੋਟੇ ਛੋਟੇ ਹੁੰਦੇ ਤੇ ਅਸੀਂ।
ਹਾਂ।
ਬਹੁਤ ਖੇਲਣਾ ਉੱਪਰ ਚੜ੍ਹ ਕੇ, ਬਹੁਤ ਨਿਆਣੇ ਸਾਰੇ ਪਿੰਡ ਦੇ ਖੇਲਿਆ ਕਰਦੇ ਤੇ ਆ ਕੇ।
ਹਾਂਜੀ।
ਭਰਤ ਪਿਆ ਉਹਦਾ, ਰੇਤਾ ਪਿਆ ਉਹਦਾ, ਸਾਰੇ।
ਦੋ ਇਹ ਵੀ ਖਾਲੀ ਹੁੰਦਾ ਤਾ ਇੱਧਰ ਵੀ।
ਲੈ ਵੀ ਇੱਧਰ ਖਾਲੀ ਦਾ। ਪਰ ਉਸ ਟਾਈਮ ਜਿਸ ਟਾਈਮ ਇਹ ਬਣਾਇਆ ਸੀ ਨਾ, ਉਸ ਟਾਈਮ ਇਹੀ ਬਹੁਤ ਸੋਹਣੇ ਲੱਗਦੇ ਤੇ।
ਹਾਂਜੀ।
ਹੁਣ ਹੌਲੀ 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 ਜਿੰਨੇ ਚੇਂਜ ਹੁੰਦਾ ਜਾ ਰਿਹਾ, ਤਕਨੀਕਾਂ ਜ਼ਿਆਦਾ ਆਈ ਜਾ ਰਹੀਆਂ।
ਨਵੇਂ ਨਵੇਂ ਤਕਨੀਕਾਂ ਆਈ ਜਾਂਦੀਆਂ ਨਵੀਂ। ਹਾਂ।
ਪਰ ਜਿਹੜੀਆਂ ਤਕਨੀਕਾਂ ਆ ਰਹੀਆਂ ਗਲਤ ਹੈ।
ਗਲਤ ਹੈ ਉਹ।
ਗਲਤ ਇੱਦਾਂ ਦੇਖ, ਮਕਾਨ ਬਣ ਗਿਆ, ਅੰਦਰੇ ਬਾਥਰੂਮ, ਅੰਦਰ ਲੈਟਰਿਨ, ਸਾਰਾ ਕੁਝ ਅੰਦਰ ਬਣਾਉਣ ਲੱਗੇ।
ਹਾਂ।
ਕਿੱਥੇ ਘਰ ਤੇ ਬਾਹਰ ਬਣਾਇਆ ਕਰਦੇ ਸੀ, ਨਲਕਾ ਵੀ ਪਾਣੀ ਵੀ ਬਾਹਰ ਹੁੰਦਾ ਸੀ।
ਹੁਣ ਆਪਣਾ ਬਾਹਰ ਹੈ ਤਾਂ।
ਹੁਣ ਸਭ ਉਹੀ ਆ, ਫਿਰ ਸਾਰਿਆਂ ਨੇ ਅੰਦਰ ਕਰ ਲਿਆ।
ਹਾਂ।
ਉੱਥੇ ਹੀ ਰਸੋਈ ਆ, ਉੱਥੇ ਹੀ ਬਾਥਰੂਮ ਹੈ।
ਹਾਂਜੀ।
ਵੀ ਇਹੋ ਜਿਹੇ ਸਿਸਟਮ ਬਣਾਤੇ ਆ, ਇਹ ਆਇਆ ਸਾਰਾ ਕੁਝ ਬਾਹਰ ਤੋਂ ਹੈ।
ਹਾਂਜੀ।
ਜਦ ਬੰਦਾ ਬਾਹਰ ਦੇਖਦਾ, ਬਾਹਰ ਤੇ ਤਕਨੀਕਾਂ ਆਉਣ ਲੱਗ ਗਈਆਂ। ਹੈ ਖੁੱਲ੍ਹੇ 'ਚ ਚਾਹੀਦਾ। ਹੁਣ ਚਲੋ ਆਪਣਾ ਵਧੀਆ ਬਣ ਜੂਗਾ।
ਤੇ ਤੁਸੀਂ ਆਪਣੇ ਹੱਥਾਂ ਨਾਲ ਬਣਾਇਆ ਸਾਰਾ ਉੱਪਰਲੇ?
ਬਹੁਤ ਮਿਹਨਤ ਕਰੀ ਉਸ ਟਾਈਮ ਤਾਂ, ਮੇਰੀ ਗੱਲ ਸੁਣ ਲੈ।
ਅੱਛਾ। ਹੈ।
ਉਸ ਟਾਈਮ ਮਿਸਤਰੀ ਪਰ ਦਿਹਾੜੀ ਪਰ ਚਰਨਦਾਸ ਮਿਸਤਰੀ ਹੋ ਕਰਦਾ ਸੀ ਭੈਣੀ ਦਾ।
ਹੈ। ਹਾਂਜੀ।
ਉਹ ਵਿਚਾਰਾ ਇੰਨਾ ਹਿੰਮਤੀ ਸੀ, ਘੰਟਾ ਡੇਢ ਘੰਟਾ ਫਲ ਚਲਾ ਸਕਦਾ।
ਹੈ। ਅੱਛਾ ਜੀ।
ਜਿੱਕਣਾ 5 ਵਜੇ ਛੁੱਟੀ ਹੋ ਜਾਂਦੀ ਸੀ, 5 ਤੋਂ 6 ਘੰਟਾ ਫਲ ਦੇਣਾ।
ਹੈ। ਹੈ।
ਉਧਰ ਪਾਪਾ ਜੀ ਨੇ ਆ ਜਾਣਾ, ਤੇ ਪਾਪਾ ਜੀ ਨੂੰ 5 ਵਜੇ ਛੁੱਟੀ ਹੁੰਦੀ ਸੀ, 5:30 6 ਵਜੇ ਉਹ ਵੀ ਪਹੁੰਚ ਜਾਂਦੇ ਤੇ ਉਹਨਾਂ ਨੇ ਆ ਕੇ ਹੱਲਾਸ਼ੇਰੀ ਦੇ ਦੇਣੀ, ਫਿਰ ਚੱਲਦਾ ਤਾ ਕੰਮ।
ਹੈ। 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 ਕਹਿੰਦੇ ਕੰਮ ਖਿੱਚਿਆ ਹੋਇਆ ਪੂਰਾ ਜਿਹਾ ਇਹਨਾਂ ਦਾ।
ਬਸ ਕੰਮ ਤਾਂ ਆਹੀ ਆ ਬਸ। ਦੇਖ ਆਹ ਜਦ ਜਾਂ ਬਣਾਈਆਂ ਤੇ ਅਸੀਂ ਨਾ ਧਾਰੀਆਂ ਬਣਾਈਆਂ ਨੇ ਮੂਹਰੇ, ਇਹ ਇੱਕ ਉਹਦੀ ਟਾਇਲਟ ਦੀ ਬਣੀ ਵੀ ਆ ਇਹ।
ਹੈ, ਡਿਜ਼ਾਈਨਿੰਗ ਨਾਲ। ਹੈ। ਇੱਕ ਟਾਇਲ ਵਾਲਾ।
ਬੜੀ ਔਖੀ ਰੁਕਦੀ ਤੀ ਇਹ, ਬੜਾ ਔਖਾ ਪਲਸਤਰ ਹੁੰਦਾ ਤਾ ਇਹਨੂੰ ਲੱਗਣਾ।
ਅੱਛਾ।
ਭੈਣੀ ਦਾ ਇੱਕ ਲੇਬਰ ਵਾਲਾ ਹੋਇਆ ਕਰਦਾ ਸੀ, ਉਹਨੂੰ ਗੂੰਗੇ ਇੱਕ ਭੈਣੀ ਦੇ।
ਹਾਂਜੀ, ਹੈਗੇ ਦੋ।
ਉਹ ਵਿਚਾਰੇ ਤੇ ਉਹਨੂੰ ਉਹ ਮੁੰਡੇ ਨੇ ਬਹੁਤ ਮਿਹਨਤ ਕਰੀ। ਮੇਜਰ ਆ ਜਾਇਆ ਕਰਦਾ ਤਾ ਆਪਣਾ।
ਹੈ।
ਉਹਨੂੰ ਥੱਲੇ ਤੇ ਇੱਟ ਐਂ ਕਰਕੇ ਐਂ ਮਾਰਨੀ ਉੱਪਰ, ਦੇਖ ਲੈ ਮੰਜ਼ਿਲ ਉੱਪਰ ਫੜ ਲਿਆ ਕਰਦੇ ਇੱਟ। ਉਹਨੂੰ ਸੁਣਦਾ ਨਹੀਂ ਤਾ ਹੈਗਾ, ਬਸ ਹੱਥ ਨਾਲ ਇਸ਼ਾਰੇ ਨਾਲ ਗਾਡੀ ਨਾਲ ਮਾਰ ਕੇ ਰੋਕਣਾ ਪੈਂਦਾ ਤਾ।
ਹੂੰ। ਕਿ ਰੁਕ ਜਾ ਬਸ ਇਹ ਤਾਂ।
ਨਹੀਂ ਤਾਂ ਐਂ ਚੱਲੀ ਜਾ ਰਿਹਾ ਤਾਂ ਬਸ ਐਂ ਚੱਲਿਆ, ਚੱਲ ਉੱਠ ਉੱਪਰ, ਚੱਲ ਉੱਪਰ। ਤਾਂ ਗੱਡੀਆਂ ਵਾਲੇ ਘੁੰਮ ਰਹੇ ਹੈ।
ਹਾਂ, ਨਹੀਂ ਆਉਂਦੀ ਪੱਕੇ।
ਕੀ ਉਹਦੇ
ਹੂੰ। ਉੱਪਰ ਆ ਕੇ ਦਿਖਾ ਕੇ ਲੈ ਕੇ ਆਉਂਦਾ ਤੁਹਾਨੂੰ ਮੈਂ। ਅੱਜ ਬਈ ਪੂਰੀ ਝੱਟ ਚੱਲਦੀ ਆ ਨਾ, ਖਿਲਾਰ ਕੇ ਰੱਖਤਾ ਲੈਂਟਰ ਸਾਰਾ ਹੀ। ਉਹ ਮਸ਼ੀਨ ਚੱਲਦੀ ਆ, ਉਹਨੇ ਬੜਾ ਕੰਮ ਖਿੱਚਿਆ ਵਾ ਅੱਜ, ਕਿਉਂਕਿ ਉਹ ਸਾਰੇ ਲੈਂਟਰ ਨੂੰ ਵਾਈਬ੍ਰੇਟ ਕਰੀ ਜਾਂਦਾ, ਉਹਦੇ ਨਾਲ ਸੌਖਾ ਤੋੜ ਦਿੰਦਾ ਲੈਂਟਰ। ਉੱਪਰ ਆ ਕੇ ਦਿਖਾਉਂਦਾ ਤੁਹਾਨੂੰ ਐਨ ਮੈਂ। ਇੱਧਰ ਸਾਰਾ ਸਰੀਆ ਸੁਰੀ ਉਤਰੀ ਜਾਣਾ। ਉਰੇ ਟੈਂਕੀ ਪਈ ਦੀ ਆਪਣੀ ਕੱਲ, ਜਿਹੜੀ ਤੁਸੀਂ ਕੱਲ ਵਾਲੇ ਬਲੌਗ 'ਚ ਦੇਖੀ ਹੋਣੀ, ਟੈਂਕੀ ਪਈ ਉਰੇ। ਉਹ ਜਲਦੀ ਮਸ਼ੀਨ ਨੇ ਕੰਮ ਖਿੱਚਿਆ ਹੋਇਆ। ਅੱਧੇ ਪਿੰਡ 'ਚ ਖੜਕਾ ਸੁਣਦਾ, ਟਕ ਟਕ ਅੱਧੇ ਪਿੰਡ 'ਚ ਸੁਣਦੀ।
ਜਿੱਕਣਾ ਫੈਰ ਚੱਲਦਾ ਹੁੰਦਾ ਐ ਆਵਾਜ਼ ਆਉਂਦੀ।
ਹੂੰ। ਇਹਨਾਂ ਦਾ ਘਰ ਪੂਰਾ ਹਿਲਦਾ, ਇਹਨਾਂ ਦਾ ਘਰ ਪੂਰਾ ਹਿਲਦਾ ਨਿੰਮੇਰਾਂ ਦਾ।
ਹੋਰ ਇਹ ਕਿਆ ਲਈ ਜਾਵਾਂ ਅਮਨ? ਉਹ ਆਹ ਹੁਣ ਤਾਂ ਹੱਥ ਨਾਲੇ ਪੱਟ ਹੋ ਗਈਆਂ ਸਾਰੀਆਂ ਇਹ। ਇੱਧਰ ਢੇਰ ਲੱਗ ਗਿਆ ਥੱਲੇ। ਉਹ ਪਾਉਂਗੇ। ਲੋ ਵੀ ਲੈਂਟਰ ਸਾਰੇ ਹੀ ਦੜ ਗਿਆ ਵਾ, ਥੋੜਾ ਰਹਿ ਗਿਆ ਇਹ ਚੋਂ। ਉਹ ਇੱਕ ਜਣਾ ਤੋੜਨ ਲੱਗ ਜੂਗੇ, ਦੋ ਜਣੇ ਹੁਣ ਟਰਾਲੀ ਭਰਨ ਲੱਗ ਜੂਗੇ। ਵੀਰਾ ਟਰਾਲੀ ਲੈ ਕੇ ਆਉਂਗਾ, ਤੇਰੇ ਟਰਾਲੀ ਭਰੂੰਗੇ। ਚਲੋ ਹੁਣ ਇਹ ਵੀ ਪੱਟ ਆਉਣਾ, ਟਰਾਲੀ ਭਰਨੇ ਪਹਿਲਾਂ। ਉੱਪਰ ਤਾਂ ਧੜ ਗਿਆ ਸਾਰੇ। ਲੋ ਵੀ ਇਹ ਵੀ ਪੱਟਤਾ। ਟਰਾਲੀ ਦਾ ਵੇਟ ਹੋ ਰਿਹਾ। ਚੱਲ ਇੱਕ ਵਾਰ ਫੇਰ ਫੋਨ ਕਰਦਾ ਵੀਰੇ ਨੂੰ। ਹੁਣ ਲੱਗਦਾ ਕਿ ਨਾ ਘਰ ਦੇੜਿਆ ਵਾ ਹੁਣ। ਕੋਈ ਖੋਲ ਗਿਆ ਰੱਖਤਾ। ਤੇ ਟਰਾਲੀ ਦੀ ਵੇਟ ਹੋ ਰਹੀ, ਟਰਾਲੀ ਬਸ ਆਉਣੇ ਵਾਲੀ ਆ। ਤੈਨੂੰ ਉੱਪਰੇ ਢੋਣ ਲੱਗ ਗਏ। ਚਲੋ ਵੀ ਆ ਗਈ ਟਰਾਲੀ ਸਾਡੀ। ਬੈਕ ਕਰਕੇ ਖੜਾ ਹੋ ਗਿਆ ਨਾ।
ਇੱਧਰ, ਇੱਧਰ। ਪੱਥਰ ਇੱਕ। ਬਸ, ਬਸ। ਲੋ ਬਈ, ਟਰਾਲੀ ਪਾਰਕ ਕਰਤੀ। ਹੁਣ ਇਹ 'ਚ ਗਿਆ ਸਾਰਾ। ਬਾਈ, ਹੁਣ ਮਾਸੀ ਹੋਰਾਂ ਦਾ ਜਾਣ ਦਾ ਟਾਈਮ ਹੋ ਗਿਆ ਤੇ ਮਾਸੀ ਹੋਰੀਂ ਕਹਿੰਦੇ ਸਾਨੂੰ ਇੱਕ ਵਾਰ ਮੋਟਰ ਵੀ ਦਿਖਾ ਲਿਆ, ਤੇ ਹੁਣ ਇਹਨੂੰ ਮੋਟਰ ਦਿਖਾ ਕੇ ਫਿਰ ਬੱਸ ਚੜ੍ਹਾ ਦੇਣਾ ਆਪਾਂ ਨੇ। ਅੱਛਾ, ਉਹ ਵੀ ਮੋਟਰ ਵਾ ਪਹੁੰਚ ਗਏ। ਇਹ ਬਾਥਰੂਮ ਆ।
ਬਸ ਬਾਈ, ਕੋਈ ਨਾ, ਅੰਦਰੇ ਬੈਠ ਜੀ ਤਾਂ 2 ਮਿੰਟ।
ਅੰਦਰ ਤੇ ਆਪਣੀ ਉਹ ਖੁੰਝੇ ਤੋਂ।
ਬਾਲਟੀ ਬਾਹਰ। ਉੱਥੇ ਖੜ, ਉੱਥੇ ਖੜ, ਉੱਥੇ ਖੜ।
ਲਿਆਓ ਡਿੱਗੀ ਰੱਖ ਦੇਵਾਂ। ਕੈਂਪਰ ਲਿਆ ਚੱਕ ਕੇ।
ਇਹ ਐਨਕ ਮੇਰੀ ਮੈਨੂੰ ਲੱਗਦੀ ਰਹਿ ਗਈ ਇੱਥੇ ਕਿ ਵਿੱਚੇ ਪਾ ਲਈ।
ਲੈ। ਤੇ ਲੋ ਬਈ, ਮਾਸੀ ਨੂੰ ਛੱਡ ਕੇ ਘਰ ਆ ਗਏ ਸੀਗੇ ਤੇ ਟਰਾਲੀ ਆਪਣੀ ਭਰ ਚੱਲੀ। ਆਗ ਨਹੀਂ ਕਰਦਾ ਹੁੰਦੀ ਵੀ ਅੰਦਰ ਨੂੰ। ਜਾਲੀ ਜਿਹੀ ਨੂੰ ਦੇਖਦਾ ਇੱਧਰ ਨੂੰ। ਇਹ ਦਿਖ ਗਿਆ, ਦਿਖ ਗਿਆ, ਦਿਖ ਗਿਆ, ਹੁਣ ਦਿਖਿਆ। ਤੇ ਭਰਨ ਤੋਂ ਬਾਅਦ ਨਿੰਮੇ ਚਰਾਂ ਦੇ ਖਾਲੀ ਕਰ ਦੇਣੀ ਆਪਾਂ ਨੇ। ਤੇ ਦੇਖਦੇ ਹੁਣ ਕਦ ਤੱਕ ਭਰ ਹੁੰਦੀ ਹੈ। ਹੁਣ ਟਾਈਮ ਵੀ ਆਪਣੇ 4:30 ਹੋ ਗਏ, 4:35 ਹੋ ਗਏ। 5:30 ਛੁੱਟੀ ਕਰ ਲੈਣੀ ਆ ਇਹਨਾਂ ਨੇ, 5:30, 6 ਵਜੇ। ਥੋੜ੍ਹਾ ਲੇਟ ਆਏ, ਸ਼ਾਇਦ 6 ਵਜੇ ਤੱਕ ਰਹਿਣ। ਬਾਕੀ ਟਾਈਮ ਪਰ ਦੇਖਾਂਗੇ। ਅੱਜ ਇੱਕ ਟਰਾਲੀ ਭਰ ਕੇ ਖਾਲੀ ਕਰ ਦੇਣੀ। ਚਲੋ ਹੁਣ ਮਿਲਦੇ ਆ ਜਦ ਟਰਾਲੀ ਭਰੂੰਗੀ। ਤੇ ਲੋ ਬਈ, ਆਹ ਕਮਰਾ ਅੱਧਾ ਖਾਲੀ ਹੋ ਗਿਆ। ਇੱਧਰ ਟਰਾਲੀ ਭਰਤੀ। ਤੇ ਆਹ ਛੱਤ ਪੂਰੀ ਦੀ ਘਿੜਤੀ, ਆਹ ਤੁਸੀਂ ਕੱਲ੍ਹ ਦੇਖ ਲਈ। ਆਹ ਆਪਣੀ ਅੱਧ ਹੋ ਗਈ। ਬਾਕੀ ਹੁਣ ਟਾਈਮ ਹੋ ਗਿਆ ਛੁੱਟੀ ਦਾ, ਹੁਣ ਟਰਾਲੀ ਭਰ ਕੇ ਕੰਮ ਨਿਬੇੜਦਾ ਮੈਂ। ਤੇ ਲੋ ਜੀ, ਟਰਾਲੀ ਭਰੀ ਵੀ ਦਿਖਾਉਂਦਾ। ਓਏ ਹੋਏ ਹੋਏ, ਕਰਦਾ ਜੀ।
ਤੇ ਲੋ ਬਈ, ਕੰਮ ਚੱਲਦਾ। ਚਾਚਾ ਰਹੀ ਅਜੇ 2-3 ਦਿਨ ਹੋ ਰਹੀ ਹੈ।
ਹੈਂ?
ਹਾਂਜੀ, 2-3 ਦਿਨ ਮੈਂ ਕਿਹਾ ਹੋ ਰਹੀ ਹੈ ਹੁਣ।
ਆ ਉਰੀ ਆ ਬਾ ਹੁਣ ਦੇਖ ਕੇ ਹੌਲੀ ਹੌਲੀ।
ਠੇਕੇਦਾਰ ਬੰਦਾ ਨੌਲੇਜ ਹੈ, ਕਿਹੜਾ ਸਮਾਨ ਕਿੱਥੇ ਲੈ ਕੇ ਜਾਣਾ, ਕਿਹੜਾ ਵਰਤਣਾ।
ਨਹੀਂ ਵਰਤਣਾ ਪਤਾ ਕੀ ਚੱਕਰ ਆ, ਸਮਾਨ ਆਇਆ ਵੀ ਜੇ ਜਿਹੜਾ ਸਮਾਨ ਆਪਾਂ ਨਾਲ ਦੀ ਨਾਲ ਕਵਰ ਕਰ ਲਈਏ, ਜੇ ਇੱਕ ਵਾਰ ਦਬ ਗਿਆ ਉਹ ਨਿਕਲਦਾ ਨਹੀਂ।
ਆ ਮਲਬਾ ਵੀ ਜੇ ਟਾਈਮ ਤੇ ਚੱਕ ਹੋ ਗਿਆ, ਚੱਕ ਹੋ ਗਿਆ, ਨਹੀਂ ਇੱਕ ਵਾਰ ਥੱਲੇ ਗਿਰ ਗਿਆ ਫਿਰ ਰੋਲੀ ਹੋ ਜਾਣਾ।
ਥੋੜੀਆਂ ਸਫਾਈਆਂ ਤੇ ਉੱਪਰ ਤੇ ਕਰਵਾ ਕੇ ਨਾਲ ਲੱਗਦੇ ਥੱਲੇ ਵਾਲਾ ਜ਼ਰੂਰ ਚੁਕਵਾ ਦੇ।
ਬਾ ਹੁਣ ਉੱਪਰ ਟਰਾਲੀ ਭਰ ਕੇ ਥੱਲੇ ਵਾਲ ਚੁਕਾਉਣਾ ਇਹਦੇ।
ਹਾਂ ਹਾਂ ਜੀ, ਥੱਲੇ ਸਫਾਈ ਪਤਾ ਕੀ ਚੱਕਰ, ਕੋਈ ਰਸਤੇ 'ਚ ਰੋਡ ਤੋਂ ਬੰਦਾ ਊਂ ਨਾ ਗਿਰ ਜਾਵੇ, ਕਈ ਵਾਰ ਗਿਰ ਜਾਂਦਾ ਬੰਦਾ।
ਮੈਂ ਨਾਲੀ ਵੀ ਸਾਫ਼ ਕਰਾ ਦੇਣੀ ਨਾਲ ਦੀ ਨਾਲ।
ਬਸ ਰਹਿ ਗਿਆ ਆਹੀ ਆ, ਕੱਲ੍ਹ ਹੋ ਜੂ।
ਕੱਲ੍ਹ ਬਾ ਮਟੀਰੀਅਲ ਚੱਕ ਹੋਣਾ ਸਾਰਾ, ਲੈਂਟਰ ਤੋੜ ਕੇ।
ਆ ਜਾਓ ਗੇਰ ਤੇ ਕੱਲ੍ਹ ਨੂੰ ਕੰਮ ਆ ਜੂ ਯਾਰ।
ਹੂੰ
ਨਹੀਂ ਕੱਲ੍ਹ ਨੂੰ ਤਾਂ ਨਹੀਂ ਆਉਂਦਾ, ਉਹਨਾਂ ਲੱਗੀ ਜਾਂਦਾ ਇਹਦਾ ਸਾਲਾ ਉਹ ਉੱਪਰ ਉੱਪਰ ਵਾਲਾ ਨਹੀਂ ਆਉਂਦਾ ਹਜੇ, ਘੱਟੋ ਘੱਟ 10 ਦਿਨ ਕੁਛ ਨਹੀਂ ਪਤਾ ਲੱਗਣਾ ਵੀ ਕਿਆ
ਲੈਂਟਰ ਦਾ ਆ ਜੂ ਬਾਈ ਉੱਪਰ ਉੱਪਰ ਵਾਲਾ।
ਹੂੰ ਹੂੰ
ਹੋ ਰਿਹਾ। 10 ਦਿਨ ਬਾਅਦ ਐਵਰੇਜ ਦਾ ਪਤਾ ਲੱਗਣ ਲੱਗਣਾ।
ਐਂ ਤਾਂ ਯਾਰ ਬੰਦੇ ਲੱਗੇ ਪਏ ਆ, ਟਾਈਮ ਤਾਂ ਲੱਗਦਾ ਹੀ ਮੈਂ
ਟਾਈਮ ਤਾਂ ਲੱਗਦਾ ਨੇ।
ਤੇ ਟਾਕੀਆਂ ਟੁਕੀਆਂ ਵੀ ਗੇਰਨੇ ਨਾਲ ਲਾ ਕੇ ਥੱਲੇ।
ਹੁਣ ਕੱਲ੍ਹ ਨੂੰ ਸਰੀਆ ਕੱਢੂਗੇ
ਹੂੰ
ਕੰਮ ਬਹੁਤ
ਕੱਲ੍ਹ ਤਾਂ ਟਰਾਲੀਆਂ ਹੀ ਭਰ ਹੋਣਗੀਆਂ, ਕੱਲ੍ਹ ਤਾਂ ਟਰਾਲੀਆਂ ਹੀ ਭਰ ਹੋਣਗੀਆਂ ਇਹਨਾਂ ਤੇ।
ਚਲੋ ਟਰਾਲੀਆਂ ਕੋਈ ਸਰੀਆ ਭਰੂਗੇ ਕੱਢੂਗੇ ਉੱਪਰ ਤੇ।
ਹਾਂ,
ਕੰਮ ਬਹੁਤ ਪਿਆ ਹਲੇ।
ਇਹ ਲੈ ਵੇ 2 ਦਿਨ ਚ ਲੈਂਟਰ ਧੜ ਜਾਣਾ।
ਇਹਦਾ ਮੌਸਮ ਠੰਡਾ ਦਾ, ਹੁਣ ਸ਼ਾਮ ਨੂੰ ਜਾ ਕੇ ਮਾੜੀ ਧੁੱਪ ਜੀ ਆਈ ਹੈ, ਠੰਡੇ ਮਾ ਕੰਮ ਸੋਹਣਾ ਚੱਲੀ ਗਿਆ।
ਹਾਂ,
ਚੱਲ
ਹੋਰ ਟੈਂਕੀ ਖੋਲੀ ਵੀ ਆਪਣੀ ਕਿੱਥੇ ਵੀ।
ਸਨਰੂਫ ਬਣ ਗਿਆ ਉੱਪਰ ਹੁਣ, ਜਿੱਕਾ ਨਵੀਂ ਥਾਰ ਚ ਆਏ। ਆ ਗਿਆ ਠੀਕ ਹੈ, ਹੋ ਗਈ ਲਾਂਚ ਅੱਜ ਹੈ।
ਆ ਗਿਆ। 13 ਲੱਖ ਦੀ ਹੈ।
ਸਸਤੀ ਉਹ ਹੈ ਨਾ, ਹੈ ਤਾਂ
ਦੂਆ ਬੇਸ ਮਾਡਲ।
ਤੇਰੀ ਕਰਾ ਦੀ ਬੁੱਕ
ਕਿਆ ਕਰਨੀ ਹੈ ਬਾਈ ਥਾਰ, ਮੈਂ ਤਾਂ ਛੋਟੀ ਗੱਡੀ ਲੈਣੀ, ਛੋਟੀ ਲਿਆ
ਹੂੰ
ਵੈਗਨਰ ਦਵਾ ਦਈਏ,
ਹੂੰ
ਉਹ ਜਦੋਂ ਡਿੱਗੀ ਨਾ ਹੋਵੇ, ਜਿਹੜਾ ਬੁਲਟ ਹੈ ਛੋਟੀ ਜਿਹੀ ਉਹੀ ਮਿਲ ਜਾਵੇ ਉਹ ਵਧੀਆ ਹੈ। ਉਹ ਲੈ ਕੇ ਜਾਣੀ ਬਾਅਦ ਦੀ ਸੌਖੀ।
ਨੈਨੋ ਲੈ ਲੈ, ਨੈਨੋ
ਲੈ।
ਫੇਰ ਤਾਂ ਜਿੱਥੇ ਸੌਂਦੇ ਉੱਥੇ ਲੱਗ ਜੇ ਕਰਨੀ।
ਨੈਨੋ ਲੈ ਲਈਏ। ਨਹੀਂ ਯਾਰ ਓਲਡ ਮਾਡਲ ਮਰੂਤੀ ਲੈ ਲਾ, ਵਧੀਆ ਗੱਡੀ ਹੈ, ਕੁਛ ਨਹੀਂ ਵਿਗੜਦਾ ਇਹਨਾਂ ਦਾ।
ਹੂੰ
ਪੈਟਰੋਲ ਇੰਜਣ ਆ ਬਾਈ, ਉਹ ਚੰਗੀਆਂ ਚੱਲਦੀਆਂ।
ਹੂੰ ਬਲੈਨੋ ਵੀ ਠੀਕ ਹੈ ਹੁਣ ਤਾਂ, ਬਲੈਨੋ।
ਨਵੀਂ ਨਹੀਂ ਲਈ ਦੀ ਗੱਡੀ, ਮਹਿੰਗੀ ਹੈ।
ਹੂੰ
ਬਲੈਨੋ ਵੀ ਮੇਰੇ ਹਿਸਾਬ ਨਾਲ 8-9 ਲੱਖ ਦੀ ਹੋਣੀ ਹੈ
ਆਉਂਗੇ ਆਰਾਮ ਨਾਲ।
ਨਵੀਂ। ਕਈ ਵਾਰ ਚੱਲਦੀ ਵੀ ਚੰਗੀ ਮਿਲ ਜਾਂਦੀ ਮੈਂ ਕਿਹਾ ਕੰਡੀਸ਼ਨ।
ਸਾਡੇ ਕਾਲਜ ਲੈ ਕੇ ਆਉਂਦਾ ਇੱਕ ਚਿੱਟਾ ਰੰਗ, ਪਤਾ ਨਹੀਂ ਕਿਹੋ ਜਿਹਾ ਰੰਗ ਕਰਾਇਆ, ਇੰਨੀ ਚਮਕਦੀ। ਚਿੱਟੇ ਧੁੱਪੇ ਖੜੇ ਹੋਰ ਰੰਗ ਹੈ, ਸ਼ਾਮਾਂ ਦੇ ਖੜੇ ਤੇ ਹੋਰ ਰੰਗ ਹੈ।
ਉੱਧਰ ਨੂੰ ਠੇਕੇਦਾਰ ਵੜ ਵੀ ਜਾਊਂਗਾ।
ਵੜ ਜਾਣਾ, ਵੜ ਜਾਣਾ।
ਹਾਂ
ਇਹ ਹੋਰ ਵੜ ਗਿਆ ਇਹ।
ਤੇ ਗੇਰੀ ਟੋਕਰਾ ਬਾਈ ਚੱਲ ਆਸ ਜੀ ਹੋ ਗਈ ਵੀ ਕੰਮ ਚੱਲ ਪਿਆ ਹੈ, ਪੈ ਜੂ ਸਾਲ ਲੱਗਣਾ ਇੱਕ ਪੈ ਜਾਣਾ।
ਵੜ ਗਿਆ। ਹੂੰ ਪੈ ਜਾਣਾ ਨਾ ਦੇੜੇ ਦੇ ਵਿੱਚ ਸ਼ੁਰੂ ਕਰ ਦੇਣਾ।
ਹਾਂ ਸਾਲ ਹੀ ਲੱਗ ਜਾਂਦਾ ਮੈਂ ਬਾਈ, ਸਾਨੂੰ ਪਤਾ ਸਾਡੇ ਵੀ ਆਹੀ ਸਿਆਪਾ ਦਾ।
ਹੂੰ ਹੁਣ ਤਸਲਾ ਚੱਲਣਾ ਘੰਟਾ ਪੂਰਾ ਐਨ ਦੱਬ ਕੇ।
ਚੱਲ ਤੁਹਾਡੇ ਤਾਂ ਫੇਰ ਵੀ ਬੰਦੇ ਲੱਗੇ ਪਏ, ਅਸੀਂ ਆਪ ਬਹੁਤ ਥੋੜੇ ਆ। ਹਾਂ
ਹੂੰ। ਲੈਂਟਰ ਦੇ ਲੈਂਟਰ ਆਪਾਂ ਨੇ ਦੇੜਿਆ ਦਾ
ਹਾਂ, ਨਾ ਸਾਡੇ ਪੁਰਾਣੇ ਮਕਾਨ 'ਚ ਬਾਲੇ ਤੇ ਲੈਂਟਰ ਨਹੀਂ ਤੇ ਹੈਗਾ, ਬੀਮ ਤੇ ਬਾਲੇ ਢੇੜਨੇ ਸੌਖੇ ਆ, ਆ ਲੈਂਟਰ ਵਾਲਾ ਕੰਮ ਔਖਾ ਹੈ।
ਰਲ ਕੇ ਚੱਲ ਨਾ ਬਾਲਿਓ ਉਹੀ ਆਪਾਂ। ਹੂੰ। ਇਹ ਲੈਂਟਰ ਤੋੜਨੇ ਜੇ ਪਹਿਲਾਂ 3 ਦਿਨ ਲੱਗ ਗਏ। ਅੱਜ ਵੀ ਸਮਝ ਲੈ ਕੱਲ ਦੀ ਦਿਹਾੜੀ ਹੋਰ ਲੱਗੇ ਜਾਣੇ।
ਲੱਗ ਜਾਣੇ ਲੱਗ ਜਾਣੇ ਭਾਈ, ਲੱਗ ਜਾਣੇ।
ਨਾ ਇਹ ਮਟੀਰੀਅਲ ਕਿਤੇ ਪੈਂਦਾ ਇਹ।
ਇਹ ਖੱਡਾ ਖੁੱਡਾ ਜਾਂ ਕਿਤੇ ਪਹੀ ਪੂਈ ਰਸਤਿਆਂ 'ਚ ਕੰਮ ਆਉਣਾ ਇਹ, ਹੋਰ ਕਿੱਥੇ ਕੰਮ ਆਉਣਾ।
ਹੂੰ। ਬਾਕੀ ਦੇਖਦੇ ਆ।
ਅੱਜ ਲਿਆਏ ਫੇਲਟੀ ਹੈ, ਭਾਰੀ ਹੋਣੀ ਹੈ ਖਾਸੀ।
ਹੈ ਹਾਂ, ਠੀਕ ਹੈ, ਹਲਕੀ ਹੈ ਜਿੰਨੀ ਕਿ ਆਮ ਦੂਈ ਮੋਟਰ ਨਹੀਂ ਹੁੰਦੀ ਆਪਣੀ ਉੱਡੀ ਆ।
ਹਾਂ ਵਧੀਆ ਚੱਲ, ਇਹਨਾਂ ਦਾ ਕੰਮ ਸਰ ਗਿਆ।
ਹੂੰ, ਉਹਨਾਂ ਨੂੰ ਸੁੱਕ ਤੋੜਨਾ ਸੌਖਾ ਹੋ ਗਿਆ ਇਹਨਾਂ ਨੂੰ ਥੋੜਾ ਜਿਹਾ। ਲੈਂਟਰ ਕੰਬਣ ਲੱਗ ਜਾਂਦਾ ਨਾ ਸਾਰਾ ਹੀ।
ਇੱਕ ਵਾਰ ਤੇੜ ਪੈ ਗਈ ਵਿੱਚ ਨੂੰ ਬਸ ਫੇਰ ਪ੍ਰੋਜੈਕਟ ਸੌਖਾ ਹੋ ਜਾਣਾ।
ਹੂੰ।
ਇਹਦਾ ਬਰਮਾ ਲਿਆਂਦਾ, ਇਹਦੇ ਵੀ ਕੰਮ ਲੈਣਾ ਹੈ।
ਇਹਦੇ ਕੀ ਕਰਨਾ?
ਇਹ ਬੂਟਾ ਲਾ ਕੇ ਆਉਣਾ ਇੱਕ।
15 ਅਗਸਤ ਦਾ।
ਹਾਂ ਨਹੀਂ, ਉਦਾਂ ਫਲ ਵਾਲਾ ਬੂਟਾ ਯਾਰ ਉੱਤੇ।
ਅੱਛਾ।
ਗੋਲੂ ਬਾਈ ਦੀ ਮੋਟਰ 'ਤੇ ਪਿਆ, ਕਹਿੰਦਾ ਲਾਉਣਾ ਏ, ਮੈਂ ਕਿਹਾ ਚੱਲ ਲੈ ਆਉਂਦੇ ਆ।
ਅਹ,
ਬੰਦਾ ਬਾਈ ਮੇਰਾ ਈਵਨ ਡੈਡੀ ਮੋਟਰਸਾਈਕਲ ਲੈ ਗਿਆ, ਮੈਂ ਮੋਟਰਸਾਈਕਲ ਦੀ ਵੇਟ ਕਰਦਾ ਹੁਣ ਕਦ ਆਊਗਾ।
ਉਹ ਕਿੱਥੇ ਲੈ ਕੇ ਗਿਆ?
ਇੱਧਰ ਨੂੰ ਗਿਆ, ਪਤਾ ਨਹੀਂ ਕਿੱਥੇ, ਕਹਿੰਦਾ ਆ ਗਿਆ। ਬਾਕੀ ਦੇਖਦੇ ਆ।
ਹੂੰ।
ਆ ਭਰਦਾ ਕੋਈ ਹੋਰ ਅੰਦਰ ਤਾਂ ਹੀ ਸਪੀਡ ਹੈ।
ਅੰਦਰ ਤਿੰਨ ਜਣੇ ਆ। ਹੂੰ। ਬਰਾਬਰ ਭਰਦਾ ਐਨ ਕਮਰਾ ਬਰਾਬਰ ਸਾਫ਼ ਹੁੰਦਾ।
ਆ ਸ਼ੀਸ਼ੇ ਸ਼ੀਸ਼ੇ ਜੇ ਵੀ ਖੋਲ ਦੋ ਹੁਣ, ਟਾਕੀਆਂ ਟੁਕੀਆਂ।
ਇਹ ਕਹਿੰਦੇ ਬਾਅਦ ਚ ਖੋਲੂਗੇ ਜਾਂ ਲੈਂਟਰ ਧੜੇ ਤੇ ਬਾਅਦ।
ਆਹੋ ਠੀਕ ਹੈ, ਇਹਨਾਂ ਦਾ ਹੀ ਕੰਮ ਹੈ ਇਹ।
ਇਹਨਾਂ ਦਾ ਹੀ ਹੈ ਸਾਰੇ, A to Z ਇਹਨਾਂ ਦਾ,
ਠੀਕ ਆ ਠੀਕ ਆ, ਥੱਲੇ ਤੱਕ ਲਿਆਉਣੇ ਇਹਨਾਂ ਨੇ।
ਜੜ ਤੱਕ, ਨਿਊਆਂ ਤੱਕ। ਤੇ ਬਾਕੀ ਦੇਖਦੇ ਕਿਆ ਬਣਦਾ। ਉੱਪਰ ਮਾਇਨਾ ਕਰਨ ਆਇਆ ਹੁਣ, ਐਨ ਲੈਵਲ ਤੇ ਕੰਮ ਚੱਕ ਹੁੰਦਾ।
ਹੈਂ, ਮੈਂ ਤਾਂ ਆਪ ਕਹਿੰਦਾ ਲੈਂਟਰ ਹੀ ਖਾ ਕੇ ਇੱਕ ਦਿਨ ਚ।
ਹੂੰ।
ਸਾਰੇ ਪ੍ਰੋਜੈਕਟ ਠੀਕ ਹੈ। ਪਾਲੇ ਬਹੁਤ ਪਿਆ ਥੱਲੇ।
ਹੂੰ।
ਲੈ ਫੁੱਟ ਫੁੱਟ ਮਾਲ ਹੋਣਾ ਬਾਈ। ਹਾਈ ਪੂਰਾ ਫੁੱਟ ਮਾਲ ਆ, ਦੇਖ ਲੈ।
ਹੂੰ।
ਫੁੱਲ ਗਿਆ ਨਾ, ਪਾਇਆ 9 ਇੰਚੀ ਮਾਲ ਤਾਂ ਫੁੱਲ ਕੇ ਦੇਖ ਲੈ 1 ਫੁੱਟ ਹੋ ਗਿਆ। ਭਖਦਾ ਬਾਈ ਉੱਪਰ, ਉੱਪਰ ਭਖਦਾ ਪ੍ਰੋਜੈਕਟ।
ਲੈ, ਕੌਣ ਅੱਜਾ ਲੱਗਿਆ ਮਸ਼ੀਨ ਚਲਾਉਣ?
ਇੱਕ ਗੱਲ ਆ ਬਾਈ, ਸਾਰਾ ਸਰੀਰ ਹਿਲਦਾ ਜੇ ਮੋਟਾ ਬੰਦਾ ਹੋਵੇ।
ਬਾਈ 12-13 ਕਿਲੋ ਦੀ ਹੈਗੀ ਹੈ।
ਪਤਾ ਕੀ ਚੱਕਰ ਆ?
ਹਾਂ ਜੀ।
ਹੁਣ ਜਿਹੜੇ ਬੰਦੇ ਪਾਈ ਜਾਂਦੇ ਰੌਲਾ, ਮੇਰਾ ਬੀਪੀ ਹੈ, ਮੇਰਾ ਸ਼ੂਗਰ ਹੈ, ਇਹ ਹੈ, ਵਜਨ ਵੱਧਦਾ, 15 ਕੁ ਦਿਨ ਇਹਨਾਂ ਬਾਈਆਂ ਨਾਲ ਲਾ ਲਵੇ, ਨਾ ਵਜਨ ਵਧੇਗਾ ਨਾ ਬੀਪੀ ਵਧੇਗਾ, ਸਾਲਾ ਢਿੱਡ ਵੀ ਅੰਦਰ ਚਲੇ ਜਾਊਗੇ।
ਹਾਂ ਹਾਂ। ਸਾਰਾ ਕੁਝ ਲੋਟ ਰਹਿਣਾ ਬਾਈ, ਐ ਸਾਰਾ ਕੁਝ ਹਿਲਦਾ ਹੈ ਸਰੀਰ ਦਾ। ਨਾ
ਗੋਲੀ ਗੋਲੀ ਭੱਜ ਲੈ ਜਾ, ਉੱਪਰ ਛੱਡ ਦੇ।
ਹਾਂ
ਆਪੇ ਕੰਮ ਕਰਨ ਲੱਗ ਗਏ ਬਾਈ। ਆ ਚੱਲਦਾ।
ਬੰਦੇ ਬਾਈ ਜਿਹਨੇ ਸੱਟਾ ਕੇ ਤੋੜਿਆ ਸੀ, ਇੱਕ ਸੱਟ ਕਿਲ ਤਾਂ ਹਿਲਦਾ ਵੀ ਹੈ ਨਹੀਂ ਇਹ।
ਹਾਂ, ਸੱਟਾਂ ਬੰਦ ਤਾਂ ਪਤਾ ਲੱਗ ਜੂਗਾ।
ਉਹ ਵੀ ਟਰਾਲੀ ਖਾਲੀ ਕਰਨ ਲੱਗੇ ਹੁਣ।
ਹਾਂ, ਨਹੀਂ ਭਰ ਗਈ ਫਿਰ ਹੈਗੀ ਨਾ।
ਹੈ ਮਸਾਂ ਹੀ ਭਰੀ ਹੈ ਵੀ ਚੱਲੇ ਤੇ ਉਹ ਤਾਂ ਭਰਾਈ ਫਿਰ।
ਹਾਂ, ਫੇਰ ਇਹਨੇ ਬੰਦੇ ਇੱਕ ਉੱਪਰ ਲੱਗਿਆ ਵਾ ਨਾ, ਜਾਂ ਸਾਰੇ ਇੱਕ ਕੰਮ ਹੋ ਗਏ ਫੇਰ ਭਰਨੀ ਟਰਾਲੀ ਇਹਨਾਂ ਨੇ।
ਹਾਂ।
ਤੇ ਠੇਕੇਦਾਰ ਇਹਦੀ ਬਈ ਕਹੀ ਵੀ ਨਹੀਂ ਭਰਦੀ ਹੈਗੀ ਮਾਰਦੀ, ਰੇਤੇ ਦੀ ਕਹੀ ਭਰ ਜਾਂਦੀ ਹੈ ਤੇ ਭਰਨਾ ਵੀ ਔਖਾ, ਜ਼ੋਰ ਵਾਲਾ ਕੰਮ ਹੈ।
ਹੂੰ ਹੂੰ। ਇੱਧਰ ਨੂੰ ਕਿਉਂ?
ਪਰ ਇਹ ਤੇ ਲਿਆਉਂਗਾ ਕਹਿੰਦਾ ਮੋੜ ਕੇ। ਲੈ, ਇਹਦਾ ਟਾਇਰ ਖੋਲ ਕੇ ਗੇੜੇ ਦਿੰਦਾ ਫਿਰਦਾ, ਇਹ ਚੰਗੀ ਆ।
ਲੈ।
ਟਾਇਰ ਲਾਉਣੇ ਆ ਨਹੀਂ ਇੱਕ ਲਾਉ ਇੱਕ ਕਿਹਦਾ ਬਾਈ
ਹੂੰ। ਨੱਪੀ ਫਿਰਦਾ ਪੂਰੀ।
ਬੰਦਾ ਵੀ ਹੈ ਵਾ ਹੈਵੀ, ਸਾਈਕਲ ਵੀ ਹੈਵੀ ਆ।
ਹੂੰ।
ਉੱਥੇ ਕਹਿੰਦੇ ਆ ਬਾਈ ਪੁੱਠਾ ਕੋਲ ਨੂੰ ਇਹ ਵੀ ਕਰਦੇ।
ਉਹ ਵਿੱਚ ਤੇ ਮੋੜ ਕੇ ਲੈ ਕੇ ਆਏ ਆ। ਹੂੰ ਹੂੰ।
ਚੱਕ ਦੇ। ਚੱਲ।
ਰੱਖਦੇ।
ਅੱਛਾ, ਆਰਡਰ ਹੀ ਆਰਡਰ ਕਰਤਾ।
ਰਾਹ ਲਿਆ ਫਿਰ।
ਹੂੰ।